NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਆਮ ਆਦਮੀ ਪਾਰਟੀ ਲੁਧਿਆਣਾ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਖੰਗੂੜਾ ਦੀ ਅਗਵਾਈ ਹੇਠ ਬਚਤ ਭਵਨ ਵਿਖੇ ਨਵੀਂ ਬਣੀ ਲੀਗਲ ਵਿੰਗ ਦੀ ਟੀਮ ਦਾ ਸਨਮਾਨ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਲੀਗਲ ਵਿੰਗ ਦੇ ਨਵੇਂ ਅਹੁਦੇਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਗਗਨਦੀਪ ਸਿੰਘ ਸੈਣੀ ਨੂੰ ਲੀਗਲ ਸਟੇਟ ਵਾਈਸ ਪ੍ਰਧਾਨ, ਜੇਐਸ ਭੱਟੀ ਨੂੰ ਸਟੇਟ ਵਾਈਸ ਪ੍ਰਧਾਨ, ਪ੍ਰਭ ਕਿਰਨ ਸਿੰਘ ਨੂੰ ਸਟੇਟ ਸਕੱਤਰ, ਰਮੇਸ਼ ਕੁਮਾਰ ਨੂੰ ਸਟੇਟ ਜੁਆਇੰਟ ਸਕੱਤਰ, ਹਨੀ ਵਰਮਾ ਨੂੰ ਸਟੇਟ ਜੁਆਇੰਟ ਸਕੱਤਰ ਅਤੇ ਗੁਰਪ੍ਰੀਤ ਸਿੰਘ ਸੈਣੀ ਨੂੰ ਮਾਲਵਾ ਸੈਂਟਰਲ ਜ਼ੋਨ ਇੰਚਾਰਜ ਨਿਯੁਕਤ ਕੀਤਾ ਗਿਆ ਸੀ। ਇਸ ਮੌਕੇ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਜਤਿੰਦਰ ਖੰਗੂੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਲੀਗਲ ਵਿੰਗ ਪਾਰਟੀ ਦੀ ਸੰਗਠਨਾਤਮਕ ਮਜ਼ਬੂਤੀ ਲਈ ਰੀੜ੍ਹ ਦੀ ਹੱਡੀ ਸਾਬਤ ਹੋਵੇਗੀ। ਉਹਨਾਂ ਕਿਹਾ ਕਿ ਲੀਗਲ ਵਿੰਗ ਸੰਵਿਧਾਨ ਅਤੇ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਆਮ ਲੋਕਾਂ ਦੇ ਹੱਕਾਂ ਦੀ ਰੱਖਿਆ ਲਈ ਕੰਮ ਕਰੇਗੀ ਅਤੇ ਜ਼ਰੂਰਤਮੰਦਾਂ ਨੂੰ ਨਿਆਂ ਦਿਵਾਉਣ ਵਿੱਚ ਵੀ ਅਹਿਮ ਭੂਮਿਕਾ ਨਿਭਾਏਗੀ। ਖੰਗੂੜਾ ਨੇ ਨਵੀਂ ਬਣੀ ਟੀਮ ਨੂੰ ਸ਼ੁਭਕਾਮਨਾਵਾਂ ਦਿੰਦਿਆਂ ਆਸ ਜਤਾਈ ਕਿ ਇਹ ਟੀਮ ਪਾਰਟੀ ਦੀ ਨੀਤੀ ਅਤੇ ਵਿਚਾਰਧਾਰਾ ਨੂੰ ਕਾਨੂੰਨੀ ਮੰਚਾਂ ਤੇ ਮਜ਼ਬੂਤੀ ਨਾਲ ਪੇਸ਼ ਕਰੇਗੀ। ਉਹਨਾਂ ਕਿਹਾ ਕਿ ਪਾਰਟੀ ਹਮੇਸ਼ਾ ਹੀ ਸੱਚ, ਇਮਾਨਦਾਰੀ ਅਤੇ ਪਾਰਦਰਸ਼ੀ ਪ੍ਰਸ਼ਾਸਨ ਲਈ ਵਚਨਬੱਧ ਰਹੀ ਹੈ। ਇਸ ਮੌਕੇ ਅਜਿੰਦਰਪਾਲ ਕੌਰ, ਸ਼ਰਨਪਾਲ ਸਿੰਘ ਮੱਕੜ, ਨਿਧੀ ਗੁਪਤਾ, ਭੈਰਾਜ ਸਿੰਘ, ਮਾਸਟਰ ਹਰੀ ਸਿੰਘ, ਨਿੱਕੀ ਕੋਹਲੀ, ਰਾਜਕੁਮਾਰ ਅਗਰਵਾਲ, ਚੰਨਪ੍ਰੀਤ ਲਾਂਬਾ, ਸੋਨੀਆ ਅਲੱਗ, ਦਵਿੰਦਰ ਸਿੰਘ ਸੈਣੀ, ਅਨੂਪ ਪਾਸੀ, ਗੁਰਚਰਨਜੀਤ ਸਿੰਘ, ਅਜੇ ਚੋਪੜਾ, ਚੰਦਰਕਾਂਤ ਕਾਲੀਆ, ਸਰਤਾਜ ਸਿੰਘ ਸਿੱਧੂ, ਆਕਾਸ਼ ਬਜਾਜ, ਵਰੁਣ ਜੈਨ, ਅਨੰਤ ਸਿੰਘ ਗਿੱਲ, ਅਮਨਦੀਪ ਸਿੰਘ ਪਾਬਲਾ, ਜਤਿੰਦਰ ਸਿੰਘ ਕੁਲਾਰ, ਕਰਨ ਸਿੰਘ, ਅਮਨਜੋਤ ਸਿੰਘ ਗਿੱਲ, ਮਯੰਕ ਚੋਪੜਾ, ਤਲਵਿੰਦਰ ਸਿੰਘ ਧਾਲੀਵਾਲ, ਅਮਰਪ੍ਰੀਤ ਸਿੰਘ ਭਰਾਜ, ਮਨਿੰਦਰ ਸਿੰਘ, ਰਜਨੀਸ਼ ਕੌਰ, ਸਮਿੰਦਰ ਕੌਰ, ਸੰਦੀਪ ਕੌਰ, ਹਰੀ ਓਮ ਜਿੰਦਲ, ਦੀਪਕ ਕਨੌਜੀਆ, ਰੁਪਿੰਦਰ ਸਿੰਘ ਦਿਓਲ, ਨਿਤਿਨ ਕਪਿਲਾ, ਦੀਪਕ ਅਟਵਾਲ, ਦੀਪਕ ਬੜੈਚ, ਜੁਗਾਲ ਸਿੰਘ ਤੂਰ, ਰਾਣਾ ਚੰਦ, ਰਚੀਨ ਸੋਨੀ, ਨਿਤਿਨ ਗੁਲਾਟੀ, ਵਿਜੇ ਕੁਮਾਰ, ਸੰਦੀਪ ਸਿੰਘ, ਗਗਨਦੀਪ ਸਿੰਘ ਕੋਚਰ, ਰਜਨੀ ਰਾਣੀ, ਸੋਨਾਲੀ ਨਰੂਲਾ, ਰਜੇਸ਼ ਮਹਿਰਾ, ਕੁਲਜੀਤ ਸਿੰਘ, ਨੀਲੇਸ਼ ਗੁਪਤਾ, ਕਮਲਜੀਤ ਸਿੰਘ, ਰਵਿੰਦਰ ਸਿੰਘ ਮੋਦਗਿੱਲ, ਮਨੀਸ਼ ਖੰਨਾ, ਸਾਰਥਕ ਚੋਪੜਾ, ਪਲਕ ਚੋਪੜਾ, ਨਗਮਾ ਗਿੱਲ ਸਮੇਤ ਹੋਰ ਕਈ ਪ੍ਰਮੁੱਖ ਆਗੂ, ਵਰਕਰ ਅਤੇ ਸ਼ਖਸੀਅਤਾਂ ਵੱਡੀ ਗਿਣਤੀ ਵਿੱਚ ਮੌਕੇ ਤੇ ਹਾਜ਼ਰ ਸਨ।